ਕੋਠੀ ਬਣੀ ਨੂੰ 1 ਸਾਲ ਮਸਾਂ ਹੋਇਆ ਸੀ, ਰਜਿਸਟਰੀ ਵਾਲੀ ਜਗ੍ਹਾ ਮਿਲ ਜੂਗੀ। ਤਕਰੀਬਨ 1 ਕਨਾਲ ਦੇ ਵਿੱਚ ਕੋਠੀ ਬਣੀ ਹੋਈ ਹੈ, ਮਤਲਬ ਕਿ 20 ਮਰਲੇ ਸੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਸਾਰਿਆਂ ਨੂੰ ਕੋਠੀ ਪਸੰਦ ਆਊਗੀ। ਰੇਟ ਦੇਖ ਕੇ ਤੁਸੀਂ ਹੈਰਾਨ ਰਹਿ ਜਾਓਗੇ, ਇੰਨਾ ਘੱਟ ਰੇਟ ਮਾਲਕ ਨੇ ਕਿਹਾ ਹੈਗਾ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਵੀਡੀਓ ਆਪਣੇ ਕੋਲੇ ਵਧੀਆ ਪਹੁੰਚੀ ਹੈ, ਸਾਰਾ ਕੁਝ ਤੁਹਾਨੂੰ ਮੈਂ ਵੀਡੀਓ ਰਾਹੀਂ ਕੋਠੀ ਦਾ ਕੱਲਾ ਕੱਲਾ ਕੋਨਾ ਦਿਖਾਉਣਾ ਜੀ। ਆਪਣੇ ਚੈਨਲ ਦਾ WhatsApp number note ਕਰ ਲਓ ਜੀ। ਪਹਿਲਾਂ ਤਾਂ ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਉੱਤੇ ਪੂਰੀ ਵੀਡੀਓ 'ਚ ਲਿਖਿਆ ਰਹਿੰਦਾ। ਵੀਡੀਓ ਜਾਣਕਾਰੀ ਫੋਟੋਆਂ ਭੇਜ ਕੇ ਫ੍ਰੀ ਚ ਐਡ ਤੁਸੀਂ ਲਗਵਾ ਸਕਦੇ ਹੋ ਜੀ। ਲਓ ਜੀ, ਇੱਕ ਸੁਨਹਿਰੀ ਮੌਕਾ ਤੁਹਾਡੇ ਵਾਸਤੇ ਆਪਾਂ ਲੈ ਕੇ ਪਹੁੰਚੇ ਹਾਂ। ਜਮਾ ਸਸਤੀ ਕੋਠੀ ਆਪਾਂ ਤੁਹਾਡੇ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਵੀਡੀਓ ਬਹੁਤ ਸੋਹਣੀ ਆਪਣੇ ਕੋਲੇ ਬਣਾ ਕੇ ਭੇਜੀ ਹੈ। ਕੱਲੀ ਕੱਲੀ ਚੀਜ਼ ਇਹਨਾਂ ਨੇ ਦਿਖਾਈ ਹੈ, ਕੱਲਾ ਕੱਲਾ ਕੋਨਾ ਦਿਖਾਇਆ ਕੋਠੀ ਦਾ। ਬਾਕੀ ਜਮਾ ਨਵੀਂ ਕੋਠੀ ਹੈ ਜੀ, ਸਾਲ ਕੁ ਹੋਇਆ ਮਸਾਂ, ਤੇ ਸਾਰਾ ਕੰਮ ਤੁਸੀਂ ਆਪ ਹੀ ਦੇਖ ਲਿਓ। ਜਿਹੜਾ ਕਰਵਾਉਣ ਵਾਲਾ ਪਿਆ ਉਹ ਵੀ ਦੇਖ ਲਿਓ ਤੇ ਜਿਹੜਾ ਕਰਵਾ ਰੱਖਿਆ ਉਹ ਵੀ ਦੇਖ ਲਿਓ ਜੀ। ਮਾਲਕ ਕੋਠੀ ਤਿਆਰ ਕਰਵਾ ਰਹੇ ਸੀਗੇ ਤੇ ਮੌਕੇ ਤੇ ਪੈਸਿਆਂ ਦੀ ਲੋੜ ਪੈ ਗਈ, ਤਾਂ ਕਰਕੇ ਕੋਠੀ ਮਾਲਕ ਨੇ ਸੇਲ ਕਰਨੀ ਹੈ। ਜਿਹੜੀ ਕੋਠੀ ਆਪਾਂ ਇਹ ਲੈ ਕੇ ਪਹੁੰਚੇ ਹਾਂ, ਇਹ ਕੋਠੀ ਬਣੀ ਹੋਈ ਹੈ ਜੀ ਟੋਟਲ 1 ਕਨਾਲ ਥਾਂ ਦੇ ਵਿੱਚ। ਤੇ ਪੂਰੀ ਗੱਲਬਾਤ ਤੁਹਾਨੂੰ ਮੈਂ ਦੱਸ ਦਿਆਂ ਸੀ। ਜਿਹੜੀ ਇਹ ਕੋਠੀ ਹੈ, ਮਤਲਬ ਕਿ ਦੋਵੇਂ ਸਾਈਡ ਬਣੀਆਂ ਹੋਈਆਂ ਜੀ, ਦੋ ਬੰਡਾਂ ਦੇ ਵਿੱਚ ਬਣੀ ਹੋਈ ਹੈ। ਇੱਕ ਇੱਧਰਲਾ ਪੋਰਸ਼ਨ ਆ ਗਿਆ, ਇੱਕ ਪਰਲੀ ਸਾਈਡ ਵਾਲਾ। ਦੋ ਬੰਡਾਂ ਦੇ ਵਿੱਚ ਕੋਠੀਆਂ ਬਣੀਆਂ ਹੋਈਆਂ ਇਹ। ਤੇ ਇੱਕ ਸਾਈਡ ਜਿਨ੍ਹਾਂ ਨੇ ਆਪਣੇ ਕੋਲੇ ਭੇਜੀ ਹੈ ਕੋਠੀ, ਮਾਲਕ ਨੇ ਆਪਦੀ ਸਾਈਡ ਵਾਲੀ ਕੋਠੀ ਜਿਹੜੀ ਸੇਲ ਕਰਨੀ ਹੈ। ਟੋਟਲ ਥਾਂ ਮਾਲਕ ਨੇ 1 ਕਨਾਲ ਦੱਸੀ ਹੈ, ਲਗਭਗ 20 ਮਰਲੇ ਦੱਸੀ ਹੈ। ਮਾਲਕ ਕਹਿੰਦੇ ਆ ਜਾਂ ਇੱਕ ਦੋ ਮਰਲੇ ਉੱਤੇ ਹੋ ਸਕਦੇ ਆ ਜਾਂ ਇੱਕ ਦੋ ਮਰਲੇ ਥੱਲੇ ਹੋ ਸਕਦੇ ਆ। ਤੇ ਡਿਮਾਂਡ ਬਹੁਤ ਘੱਟ ਹੈ ਜੀ। ਸਾਰਾ ਕੁਝ ਤੁਹਾਨੂੰ ਮੈਂ ਦੱਸਦਾ। ਬਾਕੀ ਕੰਮ ਥੋੜਾ ਬਹੁਤਾ ਕਰਵਾਉਣ ਵਾਲਾ ਹਲੇ ਤੱਕ ਪਿਆ ਗਾ, ਪਲਸਤਰ ਇਹਨਾਂ ਨੇ ਕਰਵਾ ਰੱਖਿਆ। ਬਾਕੀ ਕਿਚਨ ਦਾ ਕੰਮ ਦੇਖ ਲਓ ਜੀ, ਲਗਭਗ ਸਾਰੇ ਵਾਂਗੂ ਪਿਆ ਗਾ, ਜੋੜੀਆਂ ਦਾ ਕੰਮ ਪਿਆ ਗਾ। ਮਾਲਕ ਕੋਠੀ ਤਿਆਰ ਕਰਵਾ ਰਹੇ ਸੀਗੇ, ਹੌਲੀ ਹੌਲੀ ਕੰਮ ਚੱਲ ਰਿਹਾ ਸੀਗਾ, ਪਰ ਹੁਣ ਇਹਨਾਂ ਨੂੰ ਮੌਕੇ ਤੇ ਪੈਸਿਆਂ ਦੀ ਲੋੜ ਪੈ ਗਈ, ਤਾਂ ਕਰਕੇ ਮਾਲਕ ਕਹਿੰਦੇ ਨੇ ਵੀ ਅਸੀਂ ਕੋਠੀ ਛੇਤੀ ਤੋਂ ਛੇਤੀ ਸੇਲ ਕਰਨੀ ਹੈਗੀ। ਕੋਈ ਜਾ ਕੇ ਦੇਖਣ ਦਾ ਚਾਹਵਾਨ ਹੈਗਾ, ਕਿਸੇ ਨੂੰ ਪਸੰਦ ਆਈ ਹੈ, ਜੇ ਕਿਸੇ ਮੇਰੇ ਭਰਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਈ ਹੈ, ਪੂਰੀ ਆਪਾਂ ਗੱਲਬਾਤ ਕਰ ਰਹੇ ਹਾਂ ਜੀ। ਤੇ ਇੱਕ ਗੱਲ ਤੁਹਾਨੂੰ ਮੈਂ ਦੱਸ ਦੇਣਾ ਸੀ, ਇਹ ਜਿਹੜੀ ਕੋਠੀ ਆਪਾਂ ਲੈ ਕੇ ਪਹੁੰਚੇ ਹਾਂ, ਇਹ ਖੇਤ ਦੇ ਵਿੱਚ ਬਣੀ ਹੋਈ ਆ ਤੇ ਵਧੀਆ ਰਾਹ ਲੱਗਦਾ ਗਾ, ਟਰੈਕਟਰ, ਗੱਡੀ, ਹਰ ਚੀਜ਼ ਕੋਠੀ ਦੇ ਅੰਦਰ ਸਿੱਧੀ ਲੱਗਦੀ ਹੈ। ਤੇ ਜਿਹੜੀ ਪਹੀ ਲੱਗਦੀ ਹੈ ਪੂਰੀ ਖੁੱਲੀ ਡੁੱਲੀ ਆ, ਪੂਰਾ ਰਸਤਾ ਜਿਹੜਾ ਲੱਗਦਾ ਖੁੱਲਾ ਡੁੱਲਾ ਹੈਗਾ। ਬਾਕੀ ਜਿਹੜੀ ਮੇਨ ਸੜਕ ਹੈ, ਮੇਨ ਸੜਕ ਤੋਂ ਥੋੜੀ ਜਿਹੀ ਹਟਵੀਂ ਹੈ, ਮਤਲਬ ਕਿ ਜ਼ਿਆਦਾ ਨਹੀਂ, ਪਿੰਡ ਤੋਂ ਥੋੜੀ ਕੁ ਦੂਰੀ ਤੇ ਬਣੀ ਹੋਈ ਹੈ। ਬਾਕੀ ਇਹਨਾਂ ਨੇ ਵੀਡੀਓ 'ਚ ਸਾਰਾ ਕੁਝ ਕਨਫਰਮ ਕੀਤਾ, ਤੁਹਾਨੂੰ ਸਾਰਾ ਕੁਝ ਵੀਡੀਓ 'ਚ ਦੇਖਣ ਨੂੰ ਮਿਲ ਜਾਊਗਾ ਜੀ।
ਸਾਰੀ ਕੋਠੀ ਜਿਹੜੀ ਇਹ ਬਣੀ ਹੋਈ ਹੈ ਨਕਸ਼ੇ ਤੇ ਮਾਲਕ ਨੇ ਤਿਆਰ ਕਰਵਾਈ ਹੋਈ ਹੈ ਤੇ ਆਪ ਨੇ ਸਾਰੀ ਮਾਲਕ ਨੇ ਤਿਆਰ ਕਰਵਾਈ ਹੈ ਜੀ। ਜਿੰਨੀ ਕੁ ਹੋਈ ਹੈ ਪਲਸਤਰ ਦਾ ਕੰਮ ਜੋ ਵੀ ਹੋਇਆਗਾ, ਅੰਡਰਗਰਾਉਂਡ ਪਾਈਪਾਂ ਦਾ ਜੋ ਵੀ ਸਰੀਆ ਵਗੈਰਾ, ਹਰ ਇੱਕ ਚੀਜ਼ ਮਟੀਰੀਅਲ ਜਿੰਨਾ ਵੀ ਲੱਗਿਆ ਹੋਇਆ ਪੂਰਾ ਇੱਕ ਨੰਬਰ ਲੱਗਿਆ ਹੋਇਆ। ਤੇ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਕੋਠੀ ਹੈ ਜਿਹੜੀ ਜ਼ਿਆਦਾ ਬੈਟਰ ਲੱਗੂਗੀ, ਜ਼ਿਆਦਾ ਪਸੰਦ ਆਊਗੀ। ਤੇ ਮਾਲਕ ਨੇ ਜਿਹੜੀ ਡਿਮਾਂਡ ਕਹੀ ਹੈ ਜੀ 23 ਲੱਖ ਰੁਪਈਆ ਮਾਲਕ ਨੇ ਕਿਹਾ ਹੈਗਾ ਤੇ ਮਾਲਕ ਕਹਿੰਦੇ ਨੇ ਵੀ 23 ਲੱਖ ਦੇ ਵਿੱਚੋਂ ਘੱਟ ਵੱਧ ਕਰ ਲਾਂਗੇ ਮੌਕੇ ਤੇ। ਇੱਕ ਵਾਰੀ ਡਿਮਾਂਡ ਇਹਨਾਂ ਨੇ ਦੱਸੀ ਹੈ 23 ਲੱਖ ਰੁਪਈਆ ਜੀ। ਤੇ ਰੇਟ ਤੁਹਾਨੂੰ 23 ਲੱਖ ਰੁਪਈਆ ਕਿਵੇਂ ਦਾ ਲੱਗਿਆ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੋ ਜੀ। ਬਾਕੀ ਨਵੀਂ ਕੋਠੀ ਹੈ, ਇੱਕ ਕਨਾਲ ਦੇ ਵਿੱਚ ਬਣੀ ਹੋਈ ਹੈ, 20 ਮਰਲੇ ਥਾਂ 'ਚ ਕੋਠੀ ਬਣੀ ਹੋਈ ਹੈ, ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ। ਕੋਠੀ ਦੀ ਵੀਡੀਓ ਤੁਸੀਂ ਦੇਖ ਰਹੇ ਹੋ ਜੀ, ਥਾਂ ਵੀ ਬਹੁਤ ਹੈ, ਕੋਠੀ ਵੀ ਨਵੀਂ ਹੈ। ਤੇ 23 ਲੱਖ ਰੁਪਈਆ ਕਿਵੇਂ ਦਾ ਲੱਗਿਆ ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸੋ। ਕਮੈਂਟ ਸੈਕਸ਼ਨ ਦੇ ਵਿੱਚ ਆਪਦੀ ਰਾਏ ਜ਼ਰੂਰ ਦਿੰਦੇ ਰਿਹਾ ਕਰੋ ਜੀ। ਤੇ ਤੁਸੀਂ ਜਾ ਕੇ ਜੇ ਦੇਖਣਾ ਇਸ ਕੋਠੀ ਨੂੰ ਚਾਹੁੰਦੇ ਹੋ ਤਾਂ ਇਹਨਾਂ ਦਾ ਜਿਹੜਾ ਪਿੰਡ ਹੈ ਜੀ, ਇਹਨਾਂ ਦੇ ਪਿੰਡ ਦਾ ਨਾਮ ਹੈ ਲੰਬਵਾਲੀ। ਲੰਬਵਾਲੀ ਇਹਨਾਂ ਦਾ ਪਿੰਡ ਦਾ ਨਾਮ ਹੈ। ਜ਼ਿਲ੍ਹਾ ਇਹਨਾਂ ਨੂੰ ਲੱਗਦਾ ਫਰੀਦਕੋਟ, ਬਾਂਦਰ ਰੋਡ ਤੇ ਪੈ ਜਾਂਦੀ ਹੈ ਕੋਠੀ ਇਹ। ਤੇ ਤਹਿਸੀਲ ਇਹਨਾਂ ਦੀ ਹੈਗੀ ਹੈ ਜੀ ਜੇਤੋ। ਜੇਤੋ ਤਾਂ ਤੁਹਾਨੂੰ ਪਤਾ ਹੀ ਹੈ ਜੀ, ਜੇਤੋ ਤੋਂ ਜ਼ਿਆਦਾ ਨਹੀਂ, ਜੇਤੋ ਤੋਂ ਲਗਭਗ 8 ਜਾਂ 9 ਕਿਲੋਮੀਟਰ ਮਸਾਂ ਹੈ ਜੀ। ਤੇ ਫਰੀਦਕੋਟ ਵੀ ਇਹਨਾਂ ਨੂੰ ਬਿਲਕੁਲ ਨਜ਼ਦੀਕ ਹੀ ਪੈਂਦਾ, ਕੋਈ 25 ਤੋਂ 30 ਕਿਲੋਮੀਟਰ। ਤੇ ਵਧੀਆ ਕੋਠੀ ਆਪਾਂ ਵਧੀਆ ਏਰੀਏ 'ਚੋਂ ਲੈ ਕੇ ਪਹੁੰਚੇ ਹਾਂ। ਜਿਹੜੇ ਏਰੀਏ ਤੋਂ ਤੁਸੀਂ ਲੱਭ ਰਹੇ ਸੀਗੇ ਉੱਥੋਂ ਹੀ ਆਪਾਂ ਕੋਠੀ ਲੈ ਕੇ ਪਹੁੰਚੇ ਹਾਂ ਜੀ। ਤੁਹਾਡੇ ਕਮੈਂਟ ਮੈਂ ਚੈੱਕ ਕੀਤੇ ਸੀਗੇ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਲੈ ਕੇ ਪਹੁੰਚੇ ਹਾਂ ਜੀ। ਬਾਕੀ ਤੁਸੀਂ ਚੈੱਕ ਕਰੋ ਜੀ, ਸਾਰਾ ਕੁਝ ਵੀਡੀਓ 'ਚ ਮਾਲਕ ਨੇ ਦਿਖਾਇਆ, ਵੀਡੀਓ ਮਾਲਕ ਨੇ ਵਧੀਆ ਬਣਾ ਕੇ ਭੇਜੀ ਹੈ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜੀ ਨਾਲ ਦੀ ਨਾਲ ਮੈਨੂੰ ਕਮੈਂਟ ਕਰਕੇ ਦੱਸਿਓ। ਵੀਡੀਓ ਵਧੀਆ ਲੱਗ ਰਹੀ ਹੈ ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ, ਉਹਨੂੰ ਲਾਜ਼ਮੀ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਵੱਧ ਤੋਂ ਵੱਧ ਸਪੋਰਟ ਕਰੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਤੁਹਾਨੂੰ ਮੈਂ ਨੋਟ ਕਰਵਾ ਦਿੰਦਾ, ਜੇ ਤੁਸੀਂ ਖਰੀਦਣਾ ਚਾਹੁੰਦੇ ਹੋ ਜੀ, ਕੋਈ ਵੀ ਖਰੀਦਣ ਦਾ ਚਾਹਵਾਨ ਹੈਗਾ ਇਸ ਕੋਠੀ ਨੂੰ, ਤਾਂ 6283532421। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 6283532421। ਬਾਕੀ ਵੀਡੀਓ 'ਚ ਨੰਬਰ ਵੀ ਤੁਹਾਨੂੰ ਮਿਲ ਗਿਆ, ਰੇਟ ਵੀ ਤੁਹਾਨੂੰ ਮੈਂ ਦੱਸਤਾ ਸੀਗਾ, ਏਰੀਆ ਵੀ ਤੁਹਾਨੂੰ ਮੈਂ ਕਨਫਰਮ ਕਰਵਾਤਾ ਜੀ। ਤੇ ਕੋਈ ਜਾ ਕੇ ਦੇਖਣ ਦਾ ਹੈਗਾ ਚਾਹਵਾਨ, ਕਿਸੇ ਮੇਰੀ ਭੈਣ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਮੇਰੀ ਮਾਤਾ ਨੂੰ, ਕਿਸੇ ਨੂੰ ਵੀ ਕੋਠੀ ਇਹ ਪਸੰਦ ਆਈ ਹੈ, ਜਾਓ ਛੇਤੀ ਤੋਂ ਛੇਤੀ ਜੀ। ਰੇਟ ਵਧੀਆ ਗਾ, ਛੇਤੀ ਸੇਲ ਹੋ ਜਾਣੀ ਹੈ। ਬਾਕੀ ਤੁਸੀਂ ਸਾਰੇ ਆਪ ਸਿਆਣੇ ਹੋ ਜੀ, ਕੋਠੀ ਵੀ ਤੁਹਾਨੂੰ ਪਤਾ ਲੱਗ ਗਈ ਕਿਵੇਂ ਦੀ ਹੈ, ਜਗ੍ਹਾ ਵੀ ਤੁਹਾਨੂੰ ਪਤਾ ਲੱਗ ਗਈ, ਪਸ਼ੂਆਂ ਵਾਸਤੇ ਇੱਕ ਪਾਸੇ ਬਣਿਆ ਹੋਇਆ ਉਹ ਵੀ ਤੁਹਾਨੂੰ ਪਤਾ ਲੱਗ ਗਿਆ ਜੀ। ਤੇ ਨਾਲ ਦੀ ਨਾਲ ਹੁਣ ਮੈਨੂੰ ਦੱਸੋ ਤੁਸੀਂ ਕਿਵੇਂ ਦੀ ਲੱਗ ਰਹੀ ਹੈ ਤੁਹਾਨੂੰ ਵੀਡੀਓ, ਰੇਟ ਕਿਵੇਂ ਦਾ ਲੱਗਿਆ ਤੇ ਏਰੀਆ ਤੁਹਾਨੂੰ ਕਿਵੇਂ ਦਾ ਲੱਗਿਆ ਜੀ। ਬਾਕੀ ਇਹਨਾਂ ਨੇ ਬਾਹਰ ਦੀ ਵੀਡੀਓ ਵੀ ਭੇਜੀ ਹੈ ਜੀ, ਰਸਤਾ ਤੁਹਾਨੂੰ ਪਤਾ ਲੱਗ ਹੀ ਗਿਆ ਕਿੰਨੀ ਕੁ ਦੂਰ ਮਤਲਬ ਕਿ ਰਸਤਾ ਪੈਂਦਾ, ਥੋੜ੍ਹੀ ਜਿਹੀ ਨਜ਼ਦੀਕ ਤੇ ਆਪਾਂ ਨੂੰ ਮੇਨ ਸੜਕ ਮਿਲ ਜੂਗੀ।
ਬਾਕੀ ਤੁਸੀਂ ਵੀਡੀਓ 'ਚ ਸਾਰਾ ਕੁਝ ਦੇਖ ਹੀ ਲਿਆ ਸੀ। ਜਿਹੜਾ ਕੰਮ ਕਰਵਾਉਣ ਵਾਲਾ ਪਿਆ ਉਹ ਵੀ ਤੁਸੀਂ ਦੇਖ ਲਿਆ, ਜਿਹੜਾ ਕੰਮ ਕਰਵਾ ਰੱਖਿਆ ਉਹ ਵੀ ਤੁਸੀਂ ਦੇਖ ਲਿਆ। ਗੱਲ ਕਰ ਲਿਓ ਜ਼ਰੂਰ ਤੇ ਜਾਇਓ ਨਾ ਸਿੱਧਾ, ਪਹਿਲਾਂ ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਕਰਿਓ। ਫੋਨ ਤੇ ਗੱਲ ਜਦੋਂ ਪੂਰੀ ਤਰ੍ਹਾਂ ਹੋ ਗਈ ਤੇ ਤੁਸੀਂ ਉਹ ਤੋਂ ਬਾਅਦ ਮਾਲਕ ਨੂੰ ਟਾਈਮ ਦੇ ਦਿਓ ਤੇ ਉਹ ਤੋਂ ਬਾਅਦ ਜਾ ਕੇ ਦੇਖ ਲਿਓ ਜੀ। ਜਦੋਂ ਜਾ ਕੇ ਫਿੱਟ ਬੈਠ ਗਈ ਤਾਂ ਉਹ ਤੋਂ ਬਾਅਦ ਡੀਲ ਕਰ ਲਿਓ ਜੀ। ਤੁਹਾਡੀ ਫਰਮਾਇਸ਼ ਤੇ ਆਪਾਂ ਇਹ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਕੋਠੀ ਆਪਾਂ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚੇ ਹਾਂ। ਤੁਹਾਡੇ ਸਾਰੇ ਮੈਂ ਕਮੈਂਟ ਚੈੱਕ ਕਰਦਾ ਰਹਿੰਦਾ ਜੀ, ਤੁਹਾਡੇ ਕਮੈਂਟਾਂ ਨੂੰ ਦੇਖ ਕੇ ਆਪਾਂ ਵੀਡੀਓ ਲੈ ਕੇ ਪਹੁੰਚਦੇ ਹਾਂ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਤੇ ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ ਚੈਨਲ ਤੇ, ਜਿੰਨੀਆਂ ਮੇਰੀਆਂ ਭੈਣਾਂ, ਮੇਰੀਆਂ ਮਾਤਾ, ਮੇਰੇ ਵੱਡੇ ਬਜ਼ੁਰਗ ਪਹਿਲੀ ਵਾਰ ਆਏ ਹੋ, ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ Subscribe ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। Subscribe ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ ਤੇ ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਸਕੋਗੇ ਜੀ। ਇੱਕ ਵਾਰੀ ਚੈੱਕ ਕਰ ਲਓ, ਜੇ Subscribe ਨਹੀਂ ਕੀਤਾ Subscribe ਜ਼ਰੂਰ ਕਰ ਦਿਓ। ਤੇ ਜਿਨ੍ਹਾਂ ਨੇ ਪਹਿਲਾਂ ਤੋਂ Subscribe ਕਰਕੇ ਰੱਖਿਆ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ ਜੀ, ਤੇ ਜਿਨ੍ਹਾਂ ਨੇ ਹੁਣੇ ਕੀਤਾਗਾ ਤੁਹਾਡਾ ਵੀ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਬਾਕੀ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਸੀਂ ਵੀ ਐਡ ਕਰਵਾਉਣੀ ਹੈ, ਘਰ ਕੋਠੀ ਮਕਾਨ ਤੁਹਾਡੇ ਕੋਲ ਵੇਚਣ ਵਾਸਤੇ ਹੈ, ਆਪਣਾ WhatsApp number ਤੁਹਾਨੂੰ ਪੂਰੀ ਵੀਡੀਓ 'ਚ ਉੱਤੇ ਮਿਲ ਗਿਆ ਹੋਊਗਾ, ਲਿਖੇ ਰਹਿੰਦਾ 7380 ਪੂਰਾ 26173। ਆਪਣੇ ਕੋਲੇ ਵੀਡੀਓ ਭੇਜ ਦਿਓ, ਜਾਣਕਾਰੀ ਭੇਜ ਦਿਓ, ਸਾਰੀਆਂ ਫੋਟੋਆਂ ਭੇਜ ਦਿਓ ਜੀ। ਵਧੀਆ ਵੀਡੀਓ ਬਣਾਇਓ ਸ਼ੌਂਕ ਨਾਲ, ਬਿਲਕੁਲ ਆਰਾਮ ਨਾਲ, ਫੋਨ ਨੂੰ ਜ਼ਿਆਦਾ ਹਿੱਲਣ ਨਹੀਂ ਦੇਣਾ ਜੀ। ਵੀਡੀਓ ਬਣਾਉਣੀ ਸ਼ੁਰੂ ਕਰਨੀ ਹੈ ਬਾਹਰ ਤੋਂ, ਆਰਾਮ ਨਾਲ ਵੀਡੀਓ ਬਣਾ ਕੇ ਤੇ ਮੇਰੇ ਕੋਲੇ ਭੇਜ ਦਿਓ। ਵੀਡੀਓ ਹੋਵੇ ਘੱਟ ਤੋਂ ਘੱਟ 5 ਤੋਂ 6 ਮਿੰਟ ਦੀ ਤੇ ਆਪਾਂ ਫ੍ਰੀ ਦੇ ਵਿੱਚ ਐਡ ਤੁਹਾਡੀ ਲਾ ਦੇਵਾਂਗੇ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ, ਮਿਲਦੇ ਹਾਂ ਜਲਦੀ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ। ਇੰਨੇ ਤੁਹਾਡੇ ਕਮੈਂਟ ਮੈਂ ਚੈੱਕ ਕਰਦਾ, ਤੁਸੀਂ ਕਿਹੜੇ ਏਰੀਏ ਚੋਂ ਕਿੱਥੋਂ ਘਰ ਕੋਠੀ ਮਕਾਨ ਕਹਿੰਦੇ ਹੋ ਤੇ ਲੈ ਕੇ ਆਪਾਂ ਉਸ ਹਿਸਾਬ ਨਾਲ ਆ ਜਾਂਗੇ ਜੀ। ਜੇ ਤੁਹਾਨੂੰ ਆਪਣੀ ਵੀਡੀਓ ਪਸੰਦ ਆਈ ਹੈ ਤੇ ਕੋਈ ਹੋਰ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਸਕਰੀਨ ਤੇ ਤੁਹਾਨੂੰ ਦੋ ਵੀਡੀਓ ਹੋਰ ਮਿਲ ਗਈਆਂ ਹੋਣਗੀਆਂ, ਉਹਨਾਂ ਵਿੱਚੋਂ ਇੱਕ ਤੇ ਕਲਿੱਕ ਕਰੋ ਤੇ ਅਗਲੀ ਵੀਡੀਓ ਦੇਖੋ ਜੀ।